ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਸਭ ਵਧੀਆ ਆ। ਦੁਪਹਿਰ ਦੇ ਵੱਜੇ ਆ ਇੱਕ ਤੇ ਆਪਾਂ ਸ਼ੁਰੂ ਕੀਤਾ ਹੁਣ ਬਲੌਗ। ਤੇ ਕੰਮ ਕਰਦੀ ਪਈ ਸੀ। ਅੱਜ ਤੁਹਾਨੂੰ ਪਤਾ ਛੁੱਟੀ ਆ, ਸਾਰੇ ਘਰ, ਅੱਜ ਵੋਟਾਂ ਆ। ਤੇ ਡੈਡੀ ਜੀ ਵੀ ਚਲੇ ਗਏ ਉੱਧਰ ਵੋਟ ਪਾਉਣ। ਵੋਟ ਪਾਉਣ ਨਹੀਂ ਗਏ, ਡੈਡੀ ਉੱਥੇ ਬੈਠੇ ਆ ਪੋਲਿੰਗ ਬੂਥ ਤੇ। ਤੇ ਮੈਂ ਲੱਗੀ ਸੀ ਕੰਮ ਕੁਮ ਕਰਨ। ਤੇ ਹੁਣ ਅਸੀਂ ਚੱਲੇ ਆ ਆਪਣੇ ਪਿੰਡ ਵੋਟ ਪਾਉਣ ਵਾਸਤੇ। ਮੈਂ ਲੱਗੀ ਸੀ ਸੂਟ ਪ੍ਰੈਸ ਕਰਨ, ਪਰ ਸੂਟ ਪਾਉਣਾ ਆ, ਮੈਂ ਪ੍ਰੈਸ ਕਰਨ ਲੱਗੀ ਆ। ਪਾਇਆ ਨਹੀਂ ਹੈਗਾ, ਇੱਕ ਵਾਰੀ ਪਾਇਆ ਮੇਰੇ ਖਿਆਲ ਵੀਡੀਓ ਵੀਡੀਓ ਨਿਊ ਸਿਰ ਆਇਆ ਸੀਗਾ। ਇਹ ਇਹ ਪਾਉਣ ਲੱਗੇ ਆ, ਪ੍ਰੈਸ ਕਰਨ ਲੱਗੀ ਆ ਮੈਂ, ਪ੍ਰੈਸ ਕਰਕੇ। ਹਾਂਜੀ ਜੀ, ਅਸੀਂ ਹੋ ਗਏ ਤਿਆਰ। ਮੈਂ ਸੂਟ ਪਾ ਲਿਆ ਆਹ ਵਾਲਾ। ਮੈਂ ਉਹ ਪ੍ਰੈਸ ਕੀਤਾ ਸੀਗਾ, ਇਹਨਾਂ ਨੂੰ ਪਸੰਦ ਨਹੀਂ ਆਇਆ, ਕਹਿੰਦੇ ਨਹੀਂ ਪਾਉਣਾ ਹੈਗਾ, ਮੈਂ ਇਹ ਪਾ ਲਿਆ। ਮੈਂ ਆਹ ਵਾਲਾ ਸੂਟ ਪਾਇਆ। ਹੁਣ ਮਿਰਰ ਚ ਆ ਰਹੇ ਆ ਕਿ ਨਹੀਂ। ਆਹ ਪਾਇਆ ਮੈਂ ਸੂਟ। ਅਸੀਂ ਚੱਲੇ ਵੋਟ ਪਾਉਣ, ਉਸ ਤੋਂ ਬਾਅਦ ਅਸੀਂ ਜਾਣਾ ਗੁਰਦੁਆਰਾ ਸਾਹਿਬ। ਦਿਖਾਉਂਦੇ ਤੁਹਾਨੂੰ ਉੱਥੇ ਬੂਥ, ਸਾਡੇ ਪਿੰਡ ਦਾ ਇਲੈਕਸ਼ਨ ਬੂਥ। ਪਲੀਜ਼ ਬਲੌਗ ਨਾਲ ਜੁੜੇ ਰਹੋ ਤੇ ਸਪੋਰਟ ਕਰਿਓ।
ਬਾਹਰ ਇੰਨੀ ਜ਼ਿਆਦਾ ਹੈ, ਆਪਾਂ ਜਾਣਾ ਹੈ ਬਸ। ਦੇਖੋ ਕਿੰਨਾ ਕੁ ਟਾਈਮ ਲੱਗਦਾ ਉੱਥੇ, ਰਸ਼ ਨਾ ਹੋਵੇ। ਇੱਧਰ ਹੀ ਜਾਣਾ। ਅਸੀਂ ਚੱਲੇ ਆ ਵੋਟ ਪਾਉਣ। ਉਹ ਕੱਢ ਲਿਆ ਬੁਲਟ, ਮੈਂ ਬੂਹਾ ਬੰਦ ਕਰ ਲਿਆ। ਡੈਡੀ ਤਾਂ ਉੱਥੇ ਗਏ ਆ।
ਲੋ ਜੀ, ਅਸੀਂ ਪਾ ਲਈ ਵੋਟ। ਆਹ ਸਕੂਲ ਆ, ਆਹ ਵਾਲਾ ਸਕੂਲ, ਇੱਥੇ ਪਾਈ ਵੋਟ। ਤੇ ਅਸੀਂ ਸਕੂਲ ਇੱਥੇ ਪਾਈ ਵੋਟ, ਅੰਦਰ ਅਲਾਉਡ ਨਹੀਂ ਸੀਗਾ, ਮੈਂ ਬਣਾਇਆ ਨਹੀਂ ਸੀ ਵਲੌਗ ਅੰਦਰ। ਇੱਥੇ ਪਾਤੀ ਆ। ਮੇਰਾ ਨਿਸ਼ਾਨ ਦੇਖ ਲਓ, ਆਹ ਦਿਖਦਾ ਪਤਾ ਨਹੀਂ ਕਿ ਨਹੀਂ। ਆਹ ਦੇਖੋ, ਇਹਨਾਂ ਨੇ ਪਾਤੀ ਆ। ਹਾਂਜੀ ਦੋਸਤੋ, ਅਸੀਂ ਆਪਾਂ ਆ ਗਏ ਆ ਗੁਰਦੁਆਰਾ ਟਾਹਲੀ ਸਾਹਿਬ। ਆਇਆ ਮੇਨ ਰੋਡ ਤੇ ਆ, ਜਿਹੜੀ ਪਠਾਨਕੋਟ ਰੋਡ ਜਾਂਦੀ, ਉਸੇ ਰੋਡ ਤੇ ਆ ਗੁਰਦੁਆਰਾ ਸਾਹਿਬ। ਥੋੜਾ ਪਿੰਡਾਂ ਵਿੱਚ ਜਾਣਾ ਪੈਂਦਾ ਹੈ। ਪਾਸ਼ ਸਾਹਿਬ ਦਾ ਬੋਰਡ।
ਹੈਲੋ, ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਗੁਰਦੁਆਰਾ ਟਾਹਲੀ ਸਾਹਿਬ, ਜੋ ਰੋ- ਪਿੰਡਾਂ ਵਿੱਚ ਲੰਘ ਕੇ ਥੋੜਾ ਪਿੰਡ ਵਿੱਚ ਸਾਈਡ ਜੇ ਤੇ ਹੀ ਖੇਤਾਂ ਵਿੱਚ ਗੁਰਦੁਆਰਾ ਸਾਹਿਬ ਕਾਫੀ ਵਧੀਆ ਬਣਿਆ ਹੋਇਆ ਹੈ, ਵੱਡਾ ਕਾਫੀ। ਤੇ ਆਓ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਹਾਂ ਅੰਦਰ ਦੇ। ਤੇ ਪਲੀਜ਼ ਦਰਸ਼ਨ ਕਰਿਓ, ਬਲੌਗ ਨਾਲ ਜੁੜੇ ਰਹੋ, ਪਲੀਜ਼ ਸਪੋਰਟ ਕਰਿਓ ਸਾਰੇ।
ਇੱਥੇ ਜੋੜੇ ਉਤਾਰੋ, ਵਧੀਆ ਬਣਾਇਆ ਸਾਰਾ ਹੀ, ਖੁੱਲਾ ਏਰੀਆ, ਪੇੜ ਵਗੈਰਾ ਵਗੈਰਾ ਕਾਫੀ ਲੱਗੇ ਨੇ।
ਅਸੀਂ ਗੁਰਦੁਆਰਾ ਸਾਹਿਬ ਆਏ ਮੱਥਾ ਟੇਕਣ, ਗੁਰਦੁਆਰਾ ਟਾਹਲੀ ਸਾਹਿਬ। ਤੇ ਹੁਣ ਅਸੀਂ ਹੁਕਮਨਾਮਾ ਸਾਹਿਬ ਦੇ ਆਪਾਂ ਦਰਸ਼ਨ ਕੀਤੇ ਆ, ਮੁਖਵਾਕ ਲਿਆ, ਸੁਣਿਆ, ਪੜ੍ਹਿਆ। ਹੁਣ ਅਸੀਂ ਮੱਥਾ ਟੇਕਣ ਲੱਗੇ ਆ ਮਹਾਰਾਜ ਦੇ ਦਰਬਾਰ ਤੇ, ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ। ਸੱਚੇ ਪਾਤਸ਼ਾਹ ਮਿਹਰ ਕਰਨ। ਸਾਰਾ ਹੀ ਗੁਰਦੁਆਰਾ ਸਾਹਿਬ ਆ, ਨਿਊ ਹਾਲ ਬਣਿਆ ਇਹ, ਪਹਿਲਾਂ ਨਹੀਂ ਸੀਗਾ ਇਹਦਾ, ਹੁਣ ਨਿਊ ਬਣਾਇਆ। ਇੱਧਰ ਸੁਖਾਸਨ ਸਾਹਿਬ। ਵਾਹਿਗੁਰੂ ਸੱਚਾ ਪਾਤਸ਼ਾਹ। ਬੜਾ ਸਕੂਨ ਮਿਲਦਾ ਗੁਰੂ ਘਰ ਆਈਏ ਨਾ। ਇਹ ਸ਼੍ਰੀ ਹਰਗੋਬਿੰਦ ਸਾਹਿਬ ਜੀ ਦਾ ਆ, ਪਾਤਸ਼ਾਹ ਛੇਵੀਂ। ਵਾਹਿਗੁਰੂ ਸੱਚੇ ਤਰਨ ਤਰਨਾ ਦਲ ਜਿਹਨੂੰ ਕਹਿ ਦਿੰਦੇ ਉਹਨਾਂ ਦੇ ਅੰਡਰ ਆ। ਇੱਥੇ ਨੀਲਾ ਮਤਲਬ ਕਿ ਨਿਸ਼ਾਨ ਸਾਹਿਬ ਆ, ਜਿੱਥੇ ਸਾਡੇ ਗੁਰਦੁਆਰੇ ਸਾਹਿਬ ਆ ਜਿੱਦਾਂ ਪੀਲੇ ਹੁੰਦੇ ਆ ਨਾ, ਇਹ ਨੀਲਾ ਉਹ ਚਾੜਦੇ ਆ ਨਿਸ਼ਾਨ ਸਾਹਿਬ ਨੂੰ, ਜਿਹੜਾ ਆਪਾਂ ਵਸਤਰ ਚਾੜਦੇ ਆ ਉਹ ਨੀਲਾ ਆ। ਇਹ ਕਮੇਟੀ ਦੇ ਅੰਦਰ ਨਹੀਂ ਹੈਗਾ, ਇਹ ਆਪਣੇ ਇਹਨਾਂ ਨੇ ਆਪਣੀ ਆਪੇ ਦੇਖ ਰੇਖ ਕਰਦੇ ਆ। ਨਿਹੰਗ ਸਿੰਘ ਜਿਹੜੇ ਆ ਨਾ, ਉਹ ਖੁਦ ਦੇਖ ਰੇਖ ਸਾਰੀ ਆਪ ਹੀ ਕਰਦੇ ਗੁਰਦੁਆਰਾ ਸਾਹਿਬ ਦੀ। ਤੇ ਬਹੁਤ ਸੋਹਣਾ ਬਣਿਆ ਆ, ਖੁੱਲੀ ਹਵਾਦਾਰ ਏਰੀਆ ਆ, ਖੇਤਾਂ ਵਿੱਚ ਆ, ਮਤਲਬ ਕਿ ਖੁੱਲਾ ਸਰੋਵਰ ਵੀ ਹੈਗਾ ਆ, ਤੁਹਾਨੂੰ ਸਰੋਵਰ ਵੀ ਦਿਖਾਣੇ ਆ। ਇਤਿਹਾਸਿਕ ਟਾਹਲੀ ਸਾਹਿਬ, ਜਿਹੜੀ ਟਾਹਲੀ ਗੁਰੂ ਜੀ ਨੇ ਆਪਣੇ ਹੱਥੀਂ ਲਗਾਈ ਸੀਗੀ, ਉਹ ਵੀ ਹੈਗੀ ਆ। ਹੁਣ ਅਸੀਂ ਲੰਗਰ ਹਾਲ ਚੱਲੇ, ਮੇਰੇ ਤਾਂ ਪੈਰ ਸੜ ਗਏ, ਬਹੁਤ ਫਰਸ਼ ਗਰਮ, ਪੈਰ ਸੜ ਗਏ, ਇੰਨਾ ਪੈਰ ਸੇਕ ਲੱਗਾ। ਗਰਮੀ ਬਹੁਤ ਜ਼ਿਆਦਾ ਹੋਈ ਆ, ਇੰਨੀ ਜ਼ਿਆਦਾ ਗਰਮੀ ਦੱਸ ਨਹੀਂ ਸਕਦੇ ਕਿੰਨੀ ਗਰਮੀ ਆ। ਲੰਗਰ ਹਾਲ ਆ, ਸੰਗਤ ਟਾਵੀਂ ਟਾਵੀਂ ਆਉਂਦੀ ਆ, ਕਿਉਂ ਖੇਤਾਂ ਵਿੱਚ ਆ ਨਾ, ਸੰਗਤ ਟਾਵੀਂ ਟਾਵੀਂ ਆਉਂਦੀ ਆ।
ਹੁਣ ਅਸੀਂ ਲੰਗਰ ਛਕਣ ਲੱਗੇ ਆ। ਆਪਾਂ ਆ ਗਏ, ਆਪਣਾ ਮੱਥਾ ਟੇਕ ਲਿਆ ਅੰਦਰ, ਅਸੀਂ ਦਰਸ਼ਨ ਕਰ ਲਏ ਆ, ਲੰਗਰ ਵੀ ਛਕ ਲਿਆ। ਮੈਂ ਤੁਹਾਨੂੰ ਦਿਖਾਉਂਦੀ ਆ ਗੁਰੂ ਹਰਗੋਬਿੰਦ ਸਾਹਿਬ ਦੇ ਚਰਨ ਛੋਹ ਟਾਹਲੀ ਸਾਹਿਬ, ਜਿਹੜੀ ਪਿੰਡ ਮੂਨਕਾ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਆ ਇਹ ਗੁਰਦੁਆਰਾ ਸਾਹਿਬ ਟਾਹਲੀ ਸਾਹਿਬ। ਤੇ ਸ਼੍ਰੀ ਹਰਗੋਬਿੰਦ ਸਾਹਿਬ ਜੀ ਆਏ ਸੀਗੇ। ਮੱਥਾ ਟੇਕਦੇ ਪਏ ਆ ਖੜੇ, ਦਰਸ਼ਨ ਕਰ ਲਏ ਆਪਾਂ। ਹਾਂ, ਮੈਂ ਤੁਹਾਨੂੰ ਇਤਿਹਾਸ ਦਿਖਾਉਂਦੀ ਆ, ਪਲੀਜ਼ ਪੜ੍ਹ ਲਿਓ ਸਲੋ ਕਰਕੇ ਤੁਸੀਂ। ਆਹ ਦੇਖੋ ਇਤਿਹਾਸ। ਮੈਂ ਆਪਣੀ ਖੁਦ ਦੀ ਗੱਲ ਦੱਸਦੀ ਹਾਂ, ਤੁਸੀਂ ਕਹਿਣਾ ਵੀ ਝੂਠ ਬੋਲਦੀ ਆ। ਮੈਂ ਸੱਚ ਕਹਿੰਦੀ ਆ। ਮੇਰੇ ਨਾ ਮੇਰੇ ਛੋਟੀ ਸੀਗੀ ਮੈਂ, ਛੇਵੀਂ ਸੱਤਵੀਂ 'ਚ ਪੜ੍ਹਦੀ ਹੋਣੀ ਸ਼ਾਇਦ, ਉਸ ਟਾਈਮ ਨਾ ਮੇਰੇ ਨਾ ਰਸੌਲੀ ਹੋ ਗਈ ਸੀਗੀ ਹੱਥ ਤੇ, ਇੱਥੇ ਕਹਿ ਦਿਓ ਆਪਣੇ ਗੁੱਟ ਗੁੱਟ ਤੇ। ਤੇ ਮੈਂ ਉੱਦਾਂ ਹੀ ਆਪਣੇ ਭੂਆ ਜੀ ਨਾਲ ਆਈ ਸੀ, ਵੱਡੇ ਭੂਆ ਸੀ ਮੇਰੇ, ਉਹਨਾਂ ਨਾਲ ਆਈ ਮੈਂ ਦਰਸ਼ਨ ਕਰਨ। ਤੇ ਭੂਆ ਮੈਨੂੰ ਕਹਿੰਦੇ ਤੂੰ ਨਾ ਇੱਥੇ ਮੱਥਾ ਟੇਕ। ਮੇਰਾ ਆਪਰੇਸ਼ਨ ਹੋਣਾ ਸੀ ਦੂਸਰੇ ਦਿਨ, ਚੈੱਕਅਪ ਕਰਾ ਲਿਆ ਸਾਰਾ ਕੁਛ। ਤੇ ਮੇਰੇ ਭੂਆ ਕਹਿੰਦੇ ਤੂੰ ਇੱਥੇ ਮੱਥਾ ਟੇਕ ਲਾ, ਹੋ ਜਾਣਾ ਸਹੀ। ਤੇ ਮੈਂ ਮੱਥਾ ਟੇਕਿਆ, ਅਰਦਾਸ ਅਰਦਾਸ ਕਰਾਈ ਬਾਬਾ ਜੀ ਦੇ ਵੀ ਮੇਰੇ ਰਸੌਲੀ ਹਟ ਜਾਵੇ। ਜਦੋਂ ਦੂਸਰੀ ਵਾਰ ਹਫ਼ਤਾ ਕੁ ਹੋਇਆ ਤੇ ਮੇਰੇ ਇੱਕਦਮ ਰਸੌਲੀ ਸਹੀ ਹੋ ਗਈ, ਠੀਕ ਹੋ ਗਈ। ਮਤਲਬ ਕਿ ਇੰਨੀ ਜਗਦੀ ਜੋਤ ਆ। ਆਹ ਇਤਿਹਾਸ ਆ, ਆਹ ਸਾਰਾ ਇਤਿਹਾਸ ਦੇਖ ਲਓ। ਦਰਸ਼ਨ ਜੀ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਟਾਹਲੀ ਬਿਰਧ ਹੋ ਗਈ, ਪੰਜ ਸੌ ਸਾਲ ਪੁਰਾਣੀ ਹੋਣੀ ਆ ਇਹ। ਦੇਖੋ ਹਜੇ ਵੀ ਹਰੀ ਭਰੀ ਆ ਪਰਮਾਤਮਾ ਦੇ, ਦੇਖ ਲਓ। ਹਾਂ ਆਹ ਸਾਰੀ ਬਹੁਤ ਵੱਡੀ ਆ, ਕਾਫੀ ਬਿਰਧ ਹੋ ਚੁੱਕੀ ਆ। ਆਹ ਦੇਖੋ, ਕਰੋ ਦਰਸ਼ਨ ਤੁਹਾਨੂੰ। ਆਇਆ ਜੀ ਸਾਰਾ ਟਾਹਲੀ ਹੈ, ਟਾਹਲੀ ਸਾਹਿਬ। ਇੱਥੇ ਜੋ ਵੀ ਤੁਸੀਂ ਮਨੋਕਾਮਨਾ ਮੰਗੋਗੇ ਨਾ, ਤੁਹਾਡੀਆਂ ਪੂਰੀਆਂ ਹੋਣਗੀਆਂ। ਇੰਨੇ ਮਤਲਬ ਕਿ ਜਗਦੀ ਜੋਤ ਆ। ਉਹ ਦੇਖੋ ਕਿੰਨੀ ਫੈਲ ਫੈਲ ਚੁੱਕੀ ਆ, ਹਰੀ ਆ, ਬਹੁਤ ਸੋਹਣੀ ਆ। ਆਹ ਖੂਹ ਆ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਟਾਈਮ ਦਾ ਆ ਤੇ ਇਹ ਹਜੇ ਵੀ ਚੱਲਦਾ ਆ। ਵੈਸੇ ਹੁਣ ਇਹਨਾਂ ਨੇ ਨਾ ਨਲਕਾ ਲਗਾ ਲਿਆ ਵਿੱਚ ਤੇ ਇਸ ਤਰ੍ਹਾਂ ਆ। ਉਹ ਦੇਖੋ ਉਸ ਟਾਈਮ ਦਾ ਆ, ਸੰਭਾਲ ਕੇ ਰੱਖਿਆ ਆ।
ਆਹ ਦੇਖੋ, ਤੇ ਪਾਣੀ ਇੰਨਾ ਠੰਡਾ ਨਾ, ਬਹੁਤਾ ਹੀ ਜ਼ਿਆਦਾ ਠੰਡਾ। ਤੇ ਵਾਤਾਵਰਨ ਬਹੁਤ ਸੋਹਣਾ ਆ, ਹਵਾਦਾਰ ਖੁੱਲਾ ਏਰੀਆ, ਪੇੜ ਬਹੁਤ ਲੱਗੇ ਆ ਤੇ ਠੰਡਾ ਆ। ਮਾਰਬਲ ਤੁਹਾਨੂੰ ਪਤਾ ਤਪਦਾ ਹੀ ਆ ਗਰਮੀ ਵਿੱਚ ਫਰਸ਼। ਪੈਰ ਥੋੜੇ ਸੜਦੇ ਸੀਗੇ, ਦੌੜ ਦੌੜ ਕੇ ਅਸੀਂ ਤਾਂ ਅੰਦਰ ਮੱਥਾ ਟੇਕਣ ਗਏ, ਦੌੜ ਕੇ ਲੰਗਰ ਛਕਿਆ। ਘੋੜੇ ਰੱਖੇ ਹਜੇ ਵੀ। ਆਹ ਅੰਬ ਲੱਗੇ ਉੱਪਰ, ਘੋੜੇ ਆ, ਚਿੱਟੇ ਘੋੜੇ ਆ। ਆਹ ਦੇਖੋ, ਮੱਝਾਂ ਵੀ ਰੱਖੀਆਂ ਬਾਬਾ ਜੀ ਨੇ, ਗਾਈਆਂ ਵੀ ਰੱਖੀਆਂ ਆ। ਸੰਤ ਬਾਬਾ ਨਿਹਾਲ ਸਿੰਘ ਜੀ ਆ ਹਰੀਆਂ ਵੇਲਾਂ ਤੋਂ। ਉਹ ਵੀ ਗੁਰਦੁਆਰਾ ਬਹੁਤ ਸੋਹਣਾ ਆ ਹਰੀਆਂ ਵੇਲਾਂ। ਆਹ ਤੇ ਬੱਚਾ ਉਹਦਾ ਓਏ। ਆਹ ਸਾਰਾ ਤਬੇਲਾ ਆ ਇੱਧਰ। ਉਹ ਬੱਕਰੀ ਵੀ ਰੱਖੀ ਆ, ਘੁੰਗਰੂ ਪਾਏ ਗਲ 'ਚ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਪਲੀਜ਼ ਪੂਰਾ ਬਲੌਗ ਦੇਖਿਓ ਤੇ ਬਲੌਗ ਨਾਲ ਜੁੜੇ ਰਹੋ। Thank you. ਲੱਗੇ ਆ ਦੇਖੋ, ਸਾਡਾ ਏਰੀਆ ਨਾ ਅੰਬਾਂ ਦਾ ਸ਼ਹਿਰ ਕਿਹਾ ਜਾਂਦਾ ਇਹਨੂੰ, ਬਹੁਤ ਅੰਬ ਲੱਗਦੇ। ਕਰ ਲਿਆ, ਮੱਥਾ ਟੇਕ ਲਿਆ ਆ, ਲੰਗਰ ਵੀ ਛਕ ਲਿਆ। ਅਸੀਂ ਹੁਣ ਚੱਲੇ ਘਰ ਨੂੰ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਬਲੌਗ ਪਸੰਦ ਹੋਊਗਾ। ਇਹ ਵੀ ਆ ਗਏ ਆ, ਸਾਡੀ ਬਾਈਕ ਆ ਗਈ ਆ, ਮੈਂ ਹੁਣ ਚੱਲੇ ਆਪਾਂ। ਆਹ ਸਾਰਾ ਏਰੀਆ। ਹਾਂ, ਇੱਧਰ ਦੇਖੋ, ਸਹੀ। ਅੰਬ ਵੀ ਲੱਗੇ ਆ, ਸੱਚ ਮੈਂ ਤੁਹਾਨੂੰ ਅੰਬ ਵੀ ਦਿਖਾ।
ਹਾਂਜੀ, ਅਸੀਂ ਆ ਗਏ, ਹੁਣ ਕੁਝ ਖਾਂਦੇ ਆ। ਅਸੀਂ ਕਿਹਾ ਭੁੱਖ ਲੱਗੀ, ਭੁੱਖ ਵੀ ਨੀ ਲੱਗਿਆ ਕਿ ਲਿਕੁਇਡ ਕੁਝ ਪੀਣਾ ਆ। ਤੇ ਅਸੀਂ ਆਏ ਆ, ਦੇਖੋ ਤਾਂ ਕਿੱਥੇ ਆਏ ਬੈਠੇ ਅਸੀਂ। ਦੇਖਦੇ ਕੁਛ ਆਰਡਰ ਕਰਦੇ ਆ, ਪਾਣੀ ਜਾਂ ਲਿਕੁਇਡ ਕੁਛ ਪੀਵਾਂਗੇ ਖਾਣ ਨੂੰ, ਤੇ ਰੋਟੀ ਰੂਟੀ ਲੰਗਰ ਛਕ ਕੇ ਆਏ ਗੁਰਦੁਆਰਾ ਸਾਹਿਬ ਤੋਂ। ਬਾਕੀ ਦੇਖਦੇ ਆ। ਅਸੀਂ ਰਾਈਸ ਕਰਦੇ ਆ।